ਪਿਤਾ ਤੇ ਜਾਨਲੇਵਾ ਹਮ.ਲੇ ਤੋਂ ਬਾਅਦ ਅਦਾਕਾਰਾ ਤਾਨੀਆ ਦਾ ਭਾਵੁਕ ਬਿਆਨ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਕੱਲ ਦੁਪਹਿਰ ਤਕਰੀਬਨ 1:15 ਦੇ ਕਰੀਬ ਤਾਨੀਆ ਦੇ ਜੋ ਪਿਤਾ ਨੇ, ਜੋ ਕਿ ਆਪਣੀ ਨਰਸਿੰਗ ਹੋਮ ਵਿੱਚ ਆਪਣੀ ਡਿਊਟੀ ਨਿਭਾ ਰਹੇ ਸੀ, ਉਹਨਾਂ ਦਾ ਨਰਸਿੰਗ ਹੋਮ ਕੋਟ ਈਸੇ ਖਾਂ ਮੋਗਾ ਵਿਖੇ ਸਥਿਤ ਸੀ। ਦੱਸ ਦਈਏ ਕਿ ਹਰਬੰਸ ਨਰਸਿੰਗ ਹੋਮ ਵਿਖੇ ਉਹਨਾਂ ਦੇ ਪਿਤਾ ਮੌਜੂਦ ਸੀ ਜਿਸ ਸਮੇਂ ਤੇ ਉਹਨਾਂ ਤੇ ਹਮਲਾ ਹੋਇਆ। ਉਸ ਤੋਂ ਬਾਅਦ ਅੱਜ ਤਾਨੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਤਾਨੀਆ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਬਿਆਨ ਦਿੱਤਾ ਹੈ ਕਿ ਸਾਡੀਆਂ ਜੋ ਫੀਲਿੰਗਾਂ ਨੇ ਤੇ ਸਾਡੀ ਨਿੱਜਤਾ, ਜੋ ਸਾਡੀ ਪਰਿਵਾਰਕ ਨਿੱਜਤਾ ਹੈ, ਉਹਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਨਾ ਕਿ ਅਫਵਾਹਾਂ ਨੂੰ ਵਾਧਾ ਦਿੱਤਾ ਜਾਵੇ। ਜੋ ਇਨਫੋਰਮੇਸ਼ਨ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਸਿਰਫ ਉਹੀ ਜਾਣਕਾਰੀ ਦਿੱਤੀ ਜਾਵੇ। ਬਿਨਾਂ ਗੱਲੋਂ ਜੋ ਗੱਲਾਂ ਨੇ ਉਹਨਾਂ ਨੂੰ ਵਧਾ ਚੜਾ ਕੇ ਮੀਡੀਆ ਅੱਗੇ ਜਾਂ ਫਿਰ ਲੋਕਾਂ ਅੱਗੇ ਪੇਸ਼ ਨਾ ਕੀਤਾ ਜਾਵੇ। ਦੱਸ ਦਈਏ ਕਿ ਤਾਨੀਆ ਨੇ ਇਹ ਆਪਣਾ ਵੱਡਾ ਬਿਆਨ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੇ ਇਸ ਪਰਿਵਾਰਿਕ ਮਸਲੇ ਵਿੱਚ ਕੋਈ ਵੀ ਫਾਲਤੂ ਦੀਆਂ ਜੋ ਟਿੱਪਣੀਆਂ ਹੈ ਜਾਂ ਫਾਲਤੂ ਦੇ ਜੋ ਆਪਣੇ ਬਿਆਨ ਨੇ ਉਹ ਨਾ ਦੇਣ। ਉਹਨਾਂ ਨੇ ਇਹ ਕਿਹਾ ਹੈ ਕਿ ਸਾਡੀਆਂ ਭਾਵਨਾਵਾਂ ਨਾਲ, ਸਾਡੇ ਪਰਿਵਾਰ ਦੀ ਨਿੱਜਤਾ ਨਾਲ ਖਿਲਵਾੜ ਨਾ ਕੀਤਾ ਜਾਵੇ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।